ਸੁਜਾਨਪੁਰ ਦੇ ਵਿੱਚ ਸਥਿਤ ਲੀਚੀ ਇਸਟੇਟ ਦੇ ਵਿੱਚ ਬਾਗਬਾਨੀ ਮੰਤਰੀ ਮਹਿੰਦਰ ਭਗਤ ਪਹੁੰਚੇ। ਉਹਨਾਂ ਵੱਲੋਂ ਅ, ਅਧਿਕਾਰੀਆਂ ਦੇ ਨਾਲ ਇੱਕ ਬੈਠਕ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੀ ਲੀਚੀ ਨੇ ਪਹਿਲਾਂ ਵੀ ਬਾਹਰਲੇ ਦੇ ਮੁਲਕਾਂ ਦੇ ਵਿੱਚ ਆਪਣਾ ਲੋਹਾ ਮਨਵਾਇਆ ਸੀਗਾ ਤੇ ਇਸ ਵਾਰੀ ਫੇਰ ਜਿਹੜਾ ਹੈ ਇਹ ਲੀਚੀ ਜਿਹੜੀ ਪਠਾਨਕੋਟ ਦੀ ਹੈ, ਬਾਹਰ ਦੇ ਮੁਲਕਾਂ ਵਿੱਚ ਭੇਜਣ ਦਾ ਵਿਚਾਰ ਵਿਮਰਸ਼ ਕੀਤਾ ਜਾ ਰਿਹਾ। ਇਸ ਮੌਕੇ ਦੇ ਉੱਪਰ ਮਹਿੰਦਰ ਭਗਤ, ਜੋ ਕਿ ਬਾਗਬਾਨੀ ਮੰਤਰੀ ਨੇ ਪੰਜਾਬ ਦੇ, ਉਹਨਾਂ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਅ, ਅਧਿਕਾਰੀਆਂ ਨੂੰ ਨ- ਨਿਰਦੇਸ਼ ਦਿੱਤੇ ਗਏ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਠਾਨਕੋਟ ਦੀ ਲੀਚੀ ਨੂੰ ਬਾਹਰ ਦੇ ਮੁਲਕਾਂ ਵਿੱਚ ਭੇਜਿਆ ਜਾਵੇਗਾ, ਜਿਸ ਦੇ ਨਾਲ ਕਿਸਾਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਮਹਿੰਦਰ ਭਗਤ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮੀਟਿੰਗ ਦੇ ਦੌਰਾਨ।
ਸਭ ਤੋਂ ਪਹਿਲੇ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਚੌਮੁਖੀ ਵਿਕਾਸ ਕਰ ਰਿਹਾ ਹੈ। ਉਸ ਦੇ ਤਹਿਤ ਅੱਜ ਲੀਚੀ ਇਸਟੇਟ ਪਠਾਨਕੋਟ ਦੇ ਵਿੱਚ ਅਸੀਂ ਇੱਕ ਸੈਮੀਨਾਰ ਵਿਦ the farmers ਰੱਖਿਆ ਸੀ, ਕਿਉਂਕਿ ਜੋ ਪਠਾਨਕੋਟ ਦੀ ਲੀਚੀ ਹੈ, ਇਹ ਸਾਰੇ ਦੇਸ਼ ਵਿੱਚ ਬਹੁਤ ਹੀ ਇਸ ਦੀ ਵੈਲਿਊ ਹੈ, ਬਹੁਤ ਮਸ਼ਹੂਰ ਹੈ। ਈਵਨ ਦੂਜੇ ਸਟੇਟਾਂ ਦੇ ਵਿੱਚ ਵੀ ਬਹੁਤ ਮਹਿੰਗੀ ਜਾ ਕੇ ਵਿਕਦੀ ਹੈ ਔਰ ਦੂਜੇ ਸਟੇਟ ਵੀ ਪ੍ਰੈਫਰ ਕਰਦੇ ਹਨ ਕਿ ਪਠਾਨਕੋਟ ਦੀ ਲੀਚੀ ਸਾਨੂੰ ਮਿਲੇ। ਸੋ ਅੱਜ ਅਸੀਂ ਸਾਰੇ ਫਾਰਮਰ ਦੇ ਨਾਲ ਜੋ ਲੀਚੀ ਨੂੰ ਐਕਸਪੋਰਟ ਕਰਨ ਵਾਸਤੇ ਅਸੀਂ ਕਿਵੇਂ ਇਹਨੂੰ ਵਧਾ ਸਕਨੇ ਆ, ਉਹਦੇ ਬਾਰੇ ਚਰਚਾ ਹੋਈ। ਸਾਡੇ ਦਿੱਲੀ ਤੋਂ ਵੀ ਕੁਝ ਐਗਰੀਕਲਚਰ ਅਫੀਸਰ ਆਏ ਸਨ, ਉਹਨਾਂ ਦੇ ਨਾਲ ਚਰਚਾ ਕੀਤੀ ਗਈ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੀਚੀ ਹੈ, ਉਹਦੀ ਐਕਸਪੋਰਟ ਦੂਜੇ ਦੇਸ਼ਾਂ 'ਚ ਵਧਾਈਏ। ਪਹਿਲੇ ਅਸੀਂ ਪਿਛਲੀ ਵਾਰੀ ਜੋ ਯੂਕੇ 'ਚ ਭੇਜੀ ਸੀ, ਹੁਣ ਅਸੀਂ ਜੋ ਹੈ ਯੂਕੇ ਇਸ ਵਾਰ ਜ਼ਿਆਦਾ ਭੇਜ ਰਹੇ ਹਾਂ ਪਹਿਲ ਨਾਲੋਂ, ਕਿਉਂਕਿ ਪਿਛਲੀ ਵਾਰੀ ਫਸਟ ਟਾਈਮ ਸੀ। ਉਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰਾਂਗੇ ਦੂਜੇ ਹੋਰ ਦੇਸ਼ਾਂ ਵਿੱਚ ਵੀ ਭੇਜਿਆ ਜਾਵੇ। ਸੋ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਲੀਚੀ ਹੈ, ਸਾਰੀ ਦੁਨੀਆ ਦੇ ਵਿੱਚ ਐਕਸਪੋਰਟ ਹੋਏਗੀ ਔਰ ਜੋ ਸਾਡਾ ਫਾਰਮਰ ਹੈ, ਉਹਨੂੰ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਫਾਰਮਰ ਦਾ ਅਗਰ ਬੈਟਰਮੈਂਟ ਤਾਂ ਹੀ ਹੋਏਗੀ, ਖੁਸ਼ਹਾਲ ਤਾਂ ਹੀ ਹੋਏਗਾ, ਅਗਰ ਉਹਦਾ ਬਣਿਆ ਹੋਇਆ ਮਾਲ, ਬਣੀ ਹੋਈ ਫਸਲ ਜਿਹੜੀ ਹੈ, ਅੱਛੇ ਦਾਮ ਦੇ ਉੱਪਰ, ਅੱਛੇ ਰੇਟ ਉੱਪਰ ਵਿਕੇਗੀ। ਔਰ ਮੈਨੂੰ ਪੂਰਾ ਯਕੀਨ ਹੈ, ਸਾਡੇ ਡੀਸੀ ਸਾਹਿਬ ਪਠਾਨਕੋਟ ਤੋਂ ਅਦਿੱਤਿਆ ਉੱਪਲ ਜੀ, ਜਿਨ੍ਹਾਂ ਦੇ ਮੈਂ ਰਿਕੁਐਸਟ ਕੀਤੀ ਹੈ ਕਿ ਤੁਸੀਂ ਹਰ ਮਹੀਨੇ ਦੀ ਮੀਟਿੰਗ ਰਿਵਿਊ ਕਰੋ, ਤਾਂ ਕਿ ਕਿਉਂਕਿ ਅਗਰ ਪ੍ਰੋਡਕਸ਼ਨ ਆਪਕੋ ਹੈਗੀ ਹੈ, ਅਸੀਂ ਇਹਨੂੰ ਅੱਛੇ ਤਰੀਕੇ ਨਾਲ ਮਾਰਕੀਟਿੰਗ ਕਰਾਂਗੇ ਤੇ ਸਹੀ ਕੀਮਤ ਲੈ ਸਕਾਂਗੇ। ਸੋ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ 'ਚ ਸਾਡੇ ਜੋ ਫਾਰਮਰ ਨੇ ਲੀਚੀ ਦੇ, ਉਹਨਾਂ ਨੂੰ ਬਿਹਤਰ ਐਟਮੋਸਫੇਅਰ ਮਿਲੇਗਾ, ਬਿਹਤਰ ਪ੍ਰਾਈਸ ਮਿਲੇਗੀ, ਬਿਹਤਰ ਮਾਰਕੀਟ ਮਿਲੇਗੀ। ਸੋ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰੇਸ਼ਮ ਰੇਸ਼ਮ ਦੇ ਬਾਰੇ ਅਸੀਂ ਜੋ ਪਹਿਲਾਂ ਹੀ ਮੈਡਮ ਸਾਡੇ ਡਾਇਰੈਕਟਰ ਹਾਰਟੀਕਲਚਰ ਵਾਲਿਆਂ ਨੇ ਸ਼ੁਰੂ ਕੀਤਾ ਹੈ, ਅਸੀਂ ਉਹਨਾਂ ਨੂੰ ਜੋ ਫਾਰਮਰ ਦੀ ਸਬਸਿਡੀ ਵੀ ਦੇ ਰਹੇ ਹਾਂ ਔਰ ਅਸੀਂ ਉਹਨਾਂ ਨੂੰ ਜੋ ਹੈ ਆਉਣ ਵਾਲੇ ਸਮੇਂ ਦੇ ਵਿੱਚ ਰੇਸ਼ਮ ਕਿਵੇਂ ਵਧੀਆ ਤਿਆਰ ਕਰਨਾ ਹੈ ਔਰ ਜ਼ਿਆਦਾ ਸੰਖਿਆ ਤਿਆਰ ਕਰਨਾ ਹੈ, ਉਹ ਵੀ ਅਸੀਂ ਇਹਨਾਂ ਨੂੰ ਸਬਸਿਡੀ ਦੇ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਰੇਸ਼ਮ ਇੱਕ ਬਹੁਤ ਵਧੀਆ ਇੱਕ ਸਮਝੋ ਕਿ ਇੱਕ ਫਸਲ ਹੈਗੀ ਹੈ, ਉਹਦਾ ਕਿਸਾਨਾਂ ਨੂੰ ਫਾਇਦਾ ਹੋਵੇ। ਕਾਟਨ ਇੰਡਸਟਰੀ ਹੈਗੀ ਹੈ, ਤਾਂ ਕਿ ਹਰ ਘਰ ਦੇ ਵਿੱਚ ਅਗਰ ਰੇਸ਼ਮ ਪੈਦਾ ਹੋਏਗੀ ਤੇ ਲੋਕਾਂ ਦਾ ਪਰਿਵਾਰ ਖੁਸ਼ਹਾਲ ਹੋਣਗੇ। Thank.